ਅ ਕੱਲ ਜੀ ਮਿਤੀ 13 5 ਨੂੰ ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ 300 ਗ੍ਰਾਮ ਚਿੱਟਾ ਦੀ ਬਰਾਮਦਗੀ ਕੀਤੀ ਗਈ ਹੈ ਤੇ ਬਰਾਮਦਗੀ ਮੈਡਮ ਜਿੰਨਾ ਤੁਖਤਾ ਜਿਹੜੇ ਡੀਐਸਪੀ ਰਹਤੀ ਹੈ ਉਹਦੀ ਹਾਜ਼ਰੀ ਵਿੱਚ ਕੀਤੀ ਗਈ। ਕੌਣ ਰੁਕ ਸੀ ਇਹ ਜਿਹੜੇ ਨਸ਼ਾ ਉੱਤੇ ਨਾਲ ਤਸਕਰ ਹੈ ਤੇ ਜਿਹੜਿਕ ਪੈਡਲਰ ਹੈ ਇਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ ਜੀ ਕਿ ਤਫਤੀਸ਼ ਚੱਲ ਰਹੀ ਆ ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੋਬੀ ਜਿਹੜਾ ਕਿ ਕੁੱਦਾ ਪਿੰਡ ਦਾ ਰਹਿਣ ਵਾਲਾ ਹੈ ਇਸ ਪਿੰਡ ਵਿੱਚ ਹੀ ਮਾਮਲਾ ਹੋਦਾ ਸੰਦੀਪ ਸਿੰਘ ਦੇ ਉੱਤੇ ਕੋਈ ਵੀ ਪ੍ਰੀਵੀਅਸ ਫੌਲਟ ਜਾਂ ਨਹੀਂ ਹੈ ਜੀ ਕੋ ਇਸ ਕੁਝ ਕਿਛ ਦੌਰਾਨ ਤੱਕ ਲੱਭਿਆ ਰਹੀ ਕਿ ਕੀ ਪਹਿਲਾਂ ਵੀ ਕੰਮ ਕਰਦਾ ਹੈ ਜਾਂ ਕਿਹੜੀ ਹਜੇ ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਅ ਤੇ ਅੱਜ ਇਹਦਾ ਰਿਮਾਨ ਹਾਸਿਲ ਕੀਤਾ ਜਾਵੇਗਾ। ਉਹ ਵੀ ਪੀਂਦਾ ਸੀ ਨਸ਼ੀ ਦੀ ਨਸ਼ੀ। ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਹੀ ਪੀਂਦਾ ਸੀ ਆ ਕਿ ਇਹਦਾ ਗੋਰ ਕੀ ਸਟੇਟਸ ਹੈ। ਪਰ ਬੇਸਿਕ ਕੰਮ ਕੀ ਕਰਦਾ ਹੈ? ਇਹ ਜੀ ਹਜੇ ਤਾਂ ਅਨਐਮਪਲੋਇਡ ਹੀ ਸੀ ਉੱਥੇ ਥੋੜਾ ਪਿੰਡ ਦਾ ਰਹਿਣ ਵਾਲਾ। ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ ਅਸੀਂ ਦਿੱਚ ਲਗਾਵਾਂ। ਤੇ ਇਹ ਵੀ ਬੜੀ ਇਜ਼ਤ ਦਾ ਆ ਦੇ ਵਿੱਚ ਦੇ ਪੂਰੇ ਕੀ ਗੱਲ ਜੀ ਸਾਡਾ ਫੀਟ ਕਾਰਨ ਤੋਂ ਉੱਪਰ ਵੈਸਟ ਤੇ ਇਹਦਾ ਪੋਲੀਥਰਲਰ ਵਰਗੇ ਆਮ ਬੰਦਾ ਉਸ ਦਾ ਬਿਲਕੁਲ ਜੀ ਇਹ ਮਤਲਬ ਮਾਡਲੀ ਉਸ ਚ ਤਾਂ ਹੀ ਪਤਾ ਲੱਗਿਆ ਬਹੁਤ ਹੀ ਸ਼ਾਤਰ ਕਿਸਮ ਦਾ